ਹੁਣ ਆਹ ਡਿਜ਼ਾਈਨ ਬਾਈਆਂ ਨੇ ਲਾਤਾ ਜੀ ਤੇ ਮਸ਼ੀਨ ਚੱਲ ਰਹੀ ਹੈ, ਦੇਖੋ, ਕਰੋ ਚੈੱਕ।
ਘੱਟ ਤੋਂ ਘੱਟ 2 ਤੋਂ 3 ਲੱਖ ਤੱਕ ਮੇਰੇ ਕੋਲ ਡਿਜ਼ਾਈਨ ਪਏ ਹੋਏ ਨੇ।
ਲਓ ਜੀ, 2 ਤੋਂ 3 ਲੱਖ। ਕਹਿੰਦੇ ਨੇ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਅਸੀਂ ਤਿਆਰ ਕਰ ਦਿੰਨੇ ਆ, ਹਰ ਇੱਕ ਸਾਈਜ਼ ਦਾ ਫਲੈਕਸ ਤਿਆਰ ਕਰ ਦਿੰਨੇ ਆ, ਪੇਪਰ ਹਰ ਇੱਕ ਤਰ੍ਹਾਂ ਦਾ। ਕਹਿੰਦੇ ਸਾਡੇ ਕੋਲ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਪੇਪਰ ਪਿਆ ਹੈ, ਕੱਚਾ ਮਟੀਰੀਅਲ।
ਸਾਲ ਦੇ ਵਿੱਚ ਜੇ 19 21 ਹੋ ਵੀ ਗਿਆ, ਪੇਪਰ ਉਤਾਰ ਕੇ ਬਾਹਰ ਗੇਰ ਦੋ।
ਠੀਕ ਹੈ ਜੀ।
ਦੁਬਾਰੇ ਅਸੀਂ ਫ੍ਰੀ ਲਾ ਦਾਂਗੇ।
ਓਕੇ ਜੀ, ਲਓ। ਤਰਪਾਲ ਵਰਗਾ ਰਿਹਾ ਜੀ, ਜਿਵੇਂ ਤਰਪਾਲ ਹੁੰਦੀ ਹੈ।
ਇਹ ਤਾਂ ਤਰਪਾਲ ਤੋਂ ਵੀ ਮੋਟਾ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
10।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਜਿਵੇਂ ਤੁਹਾਨੂੰ ਪਤਾ, ਆਪਣੀ ਹਰ ਇੱਕ ਵੀਡੀਓ, ਹਰ ਇੱਕ ਵਲੌਗ ਇਨਫੋਰਮੇਸ਼ਨ ਵਾਲਾ ਹੁੰਦਾ ਹੈ ਤੇ ਅੱਜ ਵੀ ਇੱਕ ਤੁਹਾਨੂੰ ਬੜੀ ਵਧੀਆ ਇਨਫੋਰਮੇਸ਼ਨ ਦੇਣ ਲੱਗੇ ਆ ਆਪਣੇ ਵਲੌਗ ਦੇ ਵਿੱਚ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਵਾਲਪੇਪਰ ਬਾਰੇ, ਜਿਹੜਾ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਆਪਾਂ ਆਪਣੀਆਂ ਕੰਧਾਂ ਦੇ ਰੂਮਸ ਦੇ ਵਿੱਚ, bedroom, drawing room, lobby, office ਦੇ ਵਿੱਚ ਕਿਤੇ ਵੀ ਜਿਹੜੇ ਆ ਵਾਲਪੇਪਰ ਲਗਾ ਸਕਦੇ ਹੋ, ਉਹਦੇ ਬਾਰੇ ਗੱਲ ਕਰਾਂਗੇ। ਸੋ ਆਪਾਂ ਇਸ ਟਾਈਮ ਖੜੇ ਆ ਜੀ ਸਨੌਰ ਬੱਸ ਸਟੈਂਡ ਸਨੌਰ। ਉਹ ਦੇਖੋ ਲਿਖਿਆ ਜੀ ਬੱਸ ਸਟੈਂਡ ਸਨੌਰ। ਇਹ ਮੇਰੇ ਆਪਣੇ ਨਜ਼ਦੀਕੀ ਕਸਬੇ ਦੇ ਕੋਲ, ਸ਼ਹਿਰ ਦੇ ਕੋਲ ਖੜਾ ਜੀ ਮੈਂ, ਸਨੌਰ, ਬਿਲਕੁਲ ਪਟਿਆਲਾ ਦੇ ਕੋਲ। ਤੇ ਬਾਈ ਵਾਲਪੇਪਰ ਲਾਉਂਦੇ ਨੇ ਜੀ ਬਹੁਤ ਵਧੀਆ ਰੇਟ ਦੇ ਵਿੱਚ। ਉਹ ਦੇਖੋ ਲਿਖਿਆ ਜੀ ਵਾਲਪੇਪਰ ਹੀ ਵਾਲਪੇਪਰ, ਗੁਰਵੰਤ ਸਿੰਘ ਵਿਰਕ, ਪ੍ਰਿੰਟ ਸਟਾਈਲ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ, ਇਹਨਾਂ ਦਾ ਆਫਿਸ ਹੈਗਾ ਉੱਪਰ। ਤੇ ਮੈਂ ਤੇ ਦੇਖ ਚੁੱਕਾ ਵਾਂ ਜੀ, ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਲੱਗਾ। ਵਲੌਗ ਦੇ ਐਂਡ ਤੱਕ ਬਣੇ ਰਹੋ, ਵਲੌਗ ਸਾਰਾ ਦੇਖਿਓ। ਬਹੁਤ ਹੀ ਘੈਂਟ ਰੇਟਾਂ ਤੇ, ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਜਿਹੜਾ ਵਾਲਪੇਪਰ ਮਿਲਣ ਜਾ ਰਿਹਾ ਜੀ। ਇਹ ਰਾਇਲ ਫਾਸਟ ਫੂਡ ਵਾਲਿਆਂ ਦੇ ਬਿਲਕੁਲ ਨਾਲ ਹੈ ਜੀ। ਤੇ ਆਪਾਂ ਇਧਰੋਂ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਣਾ ਤੇ ਬਾਈ ਜੀ ਹੋਰਾਂ ਨਾਲ ਕਰਦੇ ਆ ਜੀ ਗੱਲਬਾਤ ਜਾ ਕੇ। ਲਓ ਜੀ, ਪੌੜੀਆਂ ਚੜ੍ਹ ਕੇ ਪਹਿਲੇ ਨੰਬਰ ਤੇ ਹੀ ਸੱਜੇ ਹੱਥ ਬਾਈ ਹੋਰਾਂ ਦਾ ਜਿਹੜਾ ਆਫਿਸ ਬਣਿਆ ਕਹਿ ਲਓ ਜਾਂ ਪੁਆਇੰਟ ਹੈ, ਜਿੱਥੇ ਤਿਆਰ ਕਰਦੇ ਨੇ ਜੀ ਵਾਲਪੇਪਰ ਸਾਰੇ। ਆਹ ਦੇਖੋ, ਹੁਣ ਆਪਾਂ ਕੋਲ ਜਾਂਦੇ ਆ ਬਾਈ ਜੀ ਹੋਰਾਂ ਨਾਲੇ ਗੱਲ ਕਰਦੇ, ਨਾਲੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕਹਿੰਦੇ ਨੇ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਅਸੀਂ ਤਿਆਰ ਕਰ ਦਿੰਨੇ ਆ, ਹਰ ਇੱਕ ਸਾਈਜ਼ ਦਾ ਫਲੈਕਸ ਤਿਆਰ ਕਰ ਦਿੰਨੇ ਆ, ਵਾਲਪੇਪਰ ਤਿਆਰ ਕਰ ਦਿੰਨੇ ਆ। ਆਹ ਹੈਗਾ ਜੀ ਕੱਚਾ ਮਟੀਰੀਅਲ, ਕਹਿਣ ਦਾ ਭਾਵ ਕਿ ਪੇਪਰ ਹਰ ਇੱਕ ਤਰ੍ਹਾਂ ਦਾ। ਕਹਿੰਦੇ ਸਾਡੇ ਕੋਲ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਪੇਪਰ ਪਿਆ ਹੈ, ਕੱਚਾ ਮਟੀਰੀਅਲ ਪਿਆ ਹੈ, ਜਿੱਥੇ ਅਸੀਂ ਹਰ ਇੱਕ ਤਰ੍ਹਾਂ ਦਾ ਵਾਲਪੇਪਰ ਆ ਜਿਹੜਾ ਉਹ ਪ੍ਰਿੰਟ ਕਰ ਸਕਦੇ ਆ। ਲਓ ਜੀ, ਤੇ ਆ ਬਾਈ ਲੱਗਾ ਹੋਇਆ ਕਰਨ। ਹੋਰ ਬਾਈ ਜੀ, ਕੀ ਹਾਲ ਨੇ? ਵਧੀਆ ਜੀ, ਠੀਕ ਠਾਕ। ਆ ਲਓ ਜੀ, ਆ ਮੈਡੀਕਲ ਹਾਲ ਦਾ ਜਿਹੜਾ ਤਿਆਰ ਕੀਤਾ ਜੀ ਰੋਸ਼ਨ ਲਾਲ ਐਂਡ ਸੰਸ ਦਾ ਇਹਨਾਂ ਨੇ। ਇਹ ਵੀਰੇ ਫਲੈਕਸ ਤਿਆਰ ਕੀਤਾ ਫਿਰ ਹੈ ਲਾਉਣ ਵਾਸਤੇ? ਠੀਕ ਹੈ ਜੀ। ਲਓ ਜੀ, ਆਹ ਚੀਜ਼ਾਂ ਇਸ ਤਰ੍ਹਾਂ ਕਰਕੇ ਇਹਨਾਂ ਨੇ ਤਿਆਰ ਕੀਤਾ ਹੈ ਜੀ। ਸੋ ਹੁਣ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਗੁਰਵੰਤ ਸਿੰਘ ਜੀ ਨਾਲ, ਜਿਹੜੇ ਮੇਨ ਓਨਰ ਨੇ ਜੀ ਇੱਥੋਂ ਦੇ। ਲਓ ਜੀ, ਬੈਠੇ। ਹੋਰ ਵੀਰ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਭਾਈ।
ਉਹ ਠੀਕ ਠਾਕ ਜੀ?
ਕਿਰਪਾ ਵਾਹਿਗੁਰੂ ਦੀ।
ਵਧੀਆ ਚੱਲ ਰਿਹਾ ਜੀ?
ਬਹੁਤ ਸੋਹਣਾ, ਕਿਰਪਾ ਜੀ ਮਾਲਕ ਦੀ।
ਕਿਰਪਾ ਹੀ ਚਾਹੀਦੀ, ਕਿਰਪਾ ਜੀ।
ਬੈਠੋ।
ਹਾਂਜੀ, thank you ਜੀ। ਸੋ ਭਾਜੀ, ਆਪਾਂ ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਿਓ ਤੁਸੀਂ ਵਰਬਲੀ।
ਭਾਜੀ, ਆਪਣਾ ਐਡਰੈਸ ਹੈ ਸਨੌਰ ਨੀਅਰ ਬੱਸ ਸਟੈਂਡ।
ਹਾਂਜੀ।
ਪ੍ਰਿੰਟ your style ਦੇ ਨਾਮ ਤੋਂ ਆਪਣੀ ਸ਼ਾਪ ਹੈ ਇੱਥੇ।
ਹਾਂਜੀ।
ਤੇ ਇੱਥੇ ਆਪਣਾ ਕੰਮ ਹੈ ਜਿਸ ਤਰ੍ਹਾਂ ਵਾਲਪੇਪਰ ਹੋ ਗਿਆ, ਵਾਲ ਫਲੈਕਸ ਪੇਪਰ ਹੋ ਗਿਆ, PVC ਹੋ ਗਿਆ, ਲੈਟਿੰਗ ਬੋਰਡ, ਵਨ ਵੇ ਵਿਨਾਇਲ, ਸਾਰੇ ਤਰ੍ਹਾਂ ਦੇ ਬੋਰਡ ਜਿੰਨੇ ਵੀ
ਹਾਂਜੀ। ਜੀ ਜੀ।
ਠੀਕ ਹੈ ਜੀ।
ਲੱਗਦੇ ਨੇ ਤਕਰੀਬਨ।
ਤੇ ਬਾਈ ਜੀ, ਇਹ ਤੁਸੀਂ ਮੈਨੂੰ ਦੱਸੋ, ਮਸ਼ੀਨ ਤੁਹਾਡੇ ਕੋਲ ਆਪਣੀ?
ਨਹੀਂ ਭਰਾ, ਆਪਣੀ ਮਸ਼ੀਨ ਅਸੀਂ ਖੁਦ ਪ੍ਰਿੰਟਿੰਗ ਕਰਨੇ ਇੱਥੇ।
ਅੱਛਾ ਜੀ, ਤਿਆਰ ਕਰਦੇ ਹੋ ਇੱਥੇ ਤੁਸੀਂ? ਲਓ ਜੀ, ਇਹ ਆਪਾਂ ਇਹ ਕਹਿ ਸਕਦੇ ਕਿ ਆਪਾਂ ਵਾਲਪੇਪਰਾਂ ਦੀ ਫੈਕਟਰੀ 'ਚ ਆਏ ਹਾਂ, ਹਨਾ ਜੀ? ਤੇ ਹੁਣ ਆਪਾਂ ਇੱਕ ਵਾਰੀ ਤੁਸੀਂ ਸਾਨੂੰ ਦਿਖਾਓਗੇ ਕਿੱਥੇ ਤਿਆਰ ਹੁੰਦੇ ਨੇ, ਕਿਵੇਂ, ਕਿਸ ਤਰ੍ਹਾਂ ਦਾ ਪੇਪਰ ਸਾਰਾ?
ਬਿਲਕੁਲ ਜੀ, ਬਿਲਕੁਲ। ਹਾਂ, ਇਹ ਆਪਣਾ ਇੱਥੇ ਹੁੰਦਾ ਸਰ, ਅੱਜ।
ਆਜੋ ਚੱਲੀਏ। ਠੀਕ ਹੈ ਜੀ, ਆਜੋ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਆ ਉਸ ਰੂਮ ਦੇ ਵਿੱਚ ਜਿੱਥੇ ਬਣਦੇ ਨੇ ਜੀ।
ਇੱਥੇ ਭਾਜੀ ਆਪਣੀ ਡਿਜ਼ਾਈਨਿੰਗ ਹੁੰਦੀ ਹੈ ਜੀ।
ਅੱਛਾ ਜੀ, ਆ ਆ ਗਿਆ ਜੀ ਡਿਜ਼ਾਈਨਿੰਗ ਰੂਮ ਬਾਈ ਦਾ।
ਹਾਂਜੀ, ਇੱਥੇ ਜੋ ਡਿਜ਼ਾਈਨਿੰਗ ਕਰਾਓਗੇ ਉਹੀ ਚੀਜ਼ ਬਣ ਜਾਏਗੀ।
ਲਓ ਜੀ, ਇਸ ਕੰਪਿਊਟਰ ਤੋਂ ਕਹਿ ਲਓ ਬਾਈ, ਇਸ ਸੈੱਟ ਤੋਂ ਜਿਹੜਾ ਕਮਾਂਡ ਦੇਗਾ ਬਾਈ, ਤੇ ਉਧਰ ਮਸ਼ੀਨ ਆ ਜਿਹੜੀ ਦੀਵਾਰ ਦੇ ਦੂਜੇ ਪਾਸੇ ਪਈ ਹੈ।
ਹਾਂ,
ਜਿਹੋ ਜਿਹਾ ਤੁਸੀਂ ਚਾਹੋਗੇ, ਆਪਣੀ ਫੋਟੋ ਬਣਵਾਉਣੀ ਹੈ, ਫੁੱਲ ਬਣਾਉਣੇ ਨੇ, ਲੱਕੜਾਂ ਦਾ ਡਿਜ਼ਾਈਨ, ਟਾਈਲ ਦਾ ਡਿਜ਼ਾਈਨ ਤੁਸੀਂ ਮੈਚ ਕਰਨਾ, ਬਾਈ ਸਾਰਾ ਤਿਆਰ ਕਰ ਦੂਗਾ ਤੇ ਇੱਥੋਂ ਕਮਾਂਡ ਦੇਣ ਦੀ ਦੇਰ। ਬਸ ਹੁਣ ਆਪਾਂ ਜਾਂਦੇ ਹਾਂ ਮੇਨਲੀ ਅੰਦਰ। ਲਓ ਜੀ, ਆ ਹੈਗੀ ਹੈ ਜੀ ਮਸ਼ੀਨ ਬਾਈਆਂ ਕੋਲ।
ਆਓ ਭਾਜੀ।
ਕਹਿਣ ਦਾ ਭਾਵ ਹੈ ਕਿ ਆਪਾਂ ਫੈਕਟਰੀ ਜਾ ਗਏ ਆ। ਮਸ਼ੀਨ ਚੈੱਕ ਕਰੋ, ਇਹ ਕਿੰਨੇ ਫੁੱਟ ਚੌੜੀ ਹੋਣੀ ਭਾਜੀ? 20 ਫੁੱਟ ਹੋਣੀ ਕਿ ਨਹੀਂ?
ਇਹ ਭਾਜੀ ਸਾਢੇ 18 ਫੁੱਟ ਚੌੜੀ ਹੈ ਜੀ।
ਲਓ ਜੀ, 18.5 ਫੁੱਟ ਚੌੜੀ ਮਸ਼ੀਨ ਹੈ ਜੀ ਤੇ ਆਹ ਸਿਸਟਮ ਸਾਰਾ ਮਸ਼ੀਨ ਦਾ ਹੈਗਾ ਜੀ। ਲਓ, ਆ ਨਾਲ ਦੀ ਨਾਲ ਪ੍ਰਿੰਟ ਕੱਢੀ ਜਾਂਦੀ ਹੈ ਤੇ ਬਾਹਰ ਆਈ ਜਾਂਦਾ ਜੀ ਵਾਲਪੇਪਰ ਬਣ ਕੇ।
ਇਹ
ਤੇ ਭਾਜੀ, ਹੁਣ ਤੁਸੀਂ ਸਪੈਸੀਫਿਕੇਸ਼ਨ ਦੱਸੋ ਸਾਨੂੰ ਇਹ ਮਸ਼ੀਨ ਦੀ, ਕਿਵੇਂ ਆ, ਕਿੰਨੇ ਚਿਰ ਚ ਕਿੰਨਾ ਵਾਲਪੇਪਰ ਤਿਆਰ ਕਰ ਦਿੰਦੀ ਹੈ ਜੀ?
ਭਾਜੀ ਇਹ ਆਪਾਂ ਜੇ ਇੱਕ ਰੂਮ ਹੀ ਮੰਨ ਕੇ ਚੱਲੀਏ ਤਾਂ 20 ਤੋਂ 25 ਮਿੰਟ 'ਚ ਕੰਪਲੀਟ।
ਅੱਛਾ ਜੀ, ਓਕੇ, 20 ਤੋਂ 25 ਮਿੰਟ ਦੇ ਵਿੱਚ ਇੱਕ ਰੂਮ ਦਾ ਜਿਹੜਾ ਪ੍ਰਿੰਟ ਕੱਢ ਦਿੰਦੀ ਹੈ ਵਾਲਪੇਪਰ ਜੀ।
ਕੰਪਲੀਟ ਕਰ ਦਿੰਦੀ ਹੈ ਜੀ।
ਲਓ ਜੀ, ਆਹ ਚੈੱਕ ਕਰੋ ਤੁਸੀਂ ਵਾਲਪੇਪਰ। ਇਹ ਰੂਮ ਬਹੁਤ ਠੰਡਾ ਹੈ ਜਿੱਥੇ ਬਣਦਾ ਪਿਆ ਤੇ ਆਹ ਵਾਲਪੇਪਰ ਤਿਆਰ ਹੋ ਗਿਆ।
ਹਾਂਜੀ,
ਅੱਛਾ ਭਾਜੀ, ਹੁਣ ਆਪਾਂ ਗੱਲ ਕਰੀਏ ਵੀ ਜਿਹੜਾ ਵਾਲਪੇਪਰ ਆ, ਜਿਹੜਾ ਤੁਸੀਂ ਹੁਣ ਮੰਨ ਲਓ ਇੱਥੇ ਦਾ ਤਿਆਰ ਹੋ ਗਿਆ ਜੀ, ਜਿਹੜੇ ਵਾਲਪੇਪਰ ਵਾਲ ਦੇ ਉੱਪਰ ਲਾਉਣ ਵਾਲੇ ਨੇ, ਕੰਧਾਂ ਦੇ ਉੱਪਰ ਲਾਉਣ ਵਾਲੇ, ਉਹ ਆਪਣੇ ਕੋਲ ਬੰਦੇ ਹੈਗੇ ਪ੍ਰੋਵਾਈਡ ਕਰਨ?
ਬਿਲਕੁਲ ਜੀ। ਹਾਂਜੀ, ਮੇਰੇ ਕੋਲ ਟੀਮਾਂ ਬਹੁਤ ਨੇ ਜੀ।
ਅੱਛਾ ਅੱਛਾ ਜੀ,
ਤੇ ਇਹ ਸਿੰਗਲ ਹੀ ਜਿਹੜਾ ਇਹ ਇਸ ਕੋਈ ਜੋੜ ਨਹੀਂ ਪਾਵਾਂਗੇ, ਸਿੰਗਲ ਵਾਲ ਤੇ ਸਿੰਗਲ ਪੇਪਰ ਹੀ ਲੱਗੇਗਾ, ਬਿਨਾਂ ਕੱਟ ਨਹੀਂ ਪਏ, ਬਿਨਾਂ ਜੋੜ ਤੋਂ।
ਓਕੇ ਜੀ, ਓਕੇ, ਮਤਲਬ ਕੱਟ ਨਹੀਂ ਪਾਊਗਾ, ਕੰਮ ਸਫਾਈ ਦਾ।
ਇੱਕ ਨੰਬਰ ਕੰਮ ਹੋਏਗਾ ਜੀ, ਕੋਈ ਵੀ ਉਲਾਂਭਾ ਨਹੀਂ ਹੋਏਗਾ ਕੰਮ 'ਚ।
ਓਕੇ ਜੀ, ਠੀਕ ਹੈ ਜੀ। ਤੇ ਅੱਛਾ ਭਾਜੀ, ਹੁਣ ਆਪਣੀ ਵੀਡੀਓ ਮਹਾਰਾਜ ਕਰੇ ਕਿ ਦੂਰ ਦੂਰ ਜਾਵੇ, ਹਨਾ ਜੀ? ਇਹ ਪੰਜਾਬ ਦੇ ਪਤਾ ਨਹੀਂ ਕਿਹੜੇ ਕਿਹੜੇ ਕੋਨੇ 'ਚ ਜਾਣੀ ਹੈ ਵੀਡੀਓ, ਕਿੱਥੇ ਕਿੱਥੇ ਜਾਣੀ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮੰਨ ਲਓ ਤੁਹਾਨੂੰ ਮੋਗਾ, ਲੁਧਿਆਣਾ, ਕਿਸੇ ਪਾਸੇ ਵੀ ਕਾਲ ਆ ਸਕਦੀ ਕਿਤੋਂ ਵੀ। ਵੈਸੇ ਤਾਂ ਚਲੋ ਅੱਜ ਕੱਲ ਸਾਰੇ ਕਿਤੇ ਕੰਮ ਆ, ਪਰ ਆਪਣੇ ਰੇਟ ਸੁਣ ਕੇ, ਪ੍ਰਾਈਸ ਸੁਣ ਕੇ ਕਿਤੋਂ ਵੀ ਕਾਲ ਆ ਸਕਦੀ ਹੈ।
ਅਸੀਂ ਸਰ ਰੇਟ ਆਪ ਦੇਖੋ ਜੀ, ਅਸੀਂ ਫਿਲਹਾਲ ਪੰਜਾਬ ਹਰਿਆਣਾ 'ਚ ਸਾਰੇ 'ਚ ਕੰਮ ਕਰ ਰਹੇ ਹਾਂ ਇਸ ਟਾਈਮ, ਤੇ ਸਾਡੇ ਰੇਟ ਬਿਲਕੁਲ ਜੈਨੂਅਨ ਰੇਟ ਨੇ, ਜਾਣੀ ਤਕਰੀਬਨ ਅਸੀਂ 6000 ਰੁਪਏ ਦੇ ਵਿੱਚ ਕਮਰਾ ਛੱਤ ਸਮੇਤ ਕੰਪਲੀਟ ਕਰਕੇ ਦੇ ਦਿੰਦੇ ਹਾਂ।
ਤੁਸੀਂ ਕਿੱਥੇ ਕਿੱਥੇ ਜਾ ਸਕਦੇ ਹੋ ਕੰਮ? ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ। ਲਓ ਜੀ, ਧਿਆਨ ਨਾਲ ਸੁਣ ਲਓ, 6000 ਰੁਪਏ ਦੇ ਵਿੱਚ ਇੱਕ ਰੂਮ ਆ ਜਿਹੜਾ ਸਮੇਤ ਛੱਤ, ਸਮੇਤ ਜਿਹੜਾ ਸੀਲਿੰਗ ਆ, ਉਹ ਤਿਆਰ ਕਰਕੇ ਦਿੰਦੇ ਆ।
ਕੰਪਲੀਟ।
ਛੱਤ ਦੇ ਉੱਪਰ ਵੀ ਵਾਲਪੇਪਰ ਲਾ ਕੇ ਦੇਣਗੇ। ਸੋ ਕਰੋ ਗੱਲ ਜੀ ਤੁਸੀਂ, 6000। ਅੱਛਾ, ਜੇ ਕੋਈ ਵੀਡੀਓ ਦੇਖ ਕੇ ਆਵੇ ਉਹਦੇ ਵਾਸਤੇ ਆਫਰ ਸਪੈਸ਼ਲ ਜੀ,
ਸਰ 500 ਰੁਪਏ ਉਹਨੂੰ ਲੈਸ ਕੀਤਾ ਜਾਏਗਾ ਸ਼ੇਅਰ ਕਰਕੇ।
ਜਿਹੜਾ ਸ਼ੇਅਰ ਕਰਕੇ ਆਊਗਾ। ਇਹ ਕਹਿ ਦਿਓ ਤੁਸੀਂ, ਮੁੜ ਕੇ ਸ਼ੇਅਰ ਨਹੀਂ ਕਰਨੀ ਕਿਸੇ ਨੇ।
ਹਾਂ ਜੀ, ਅਗਰ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ 500 ਰੁਪਏ ਉਹਨੂੰ ਲੈਸ ਕੀਤਾ ਜਾਏਗਾ ਰੂਮ 'ਚ।
ਹਾਂਜੀ ਹਾਂਜੀ। ਲਓ ਜੀ, 500 ਰੁਪਿਆ ਉਹਨੂੰ ਇੱਕ ਰੂਮ ਚ ਲੈਸ ਕੀਤਾ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਮਸ਼ੀਨ ਚੋਂ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਇਕੱਲੀ ਵਾਲਪੇਪਰ ਹੀ, ਜਿਵੇਂ ਹੁਣ ਕੋਈ ਇਵੈਂਟ ਆਉਂਦਾ, ਆਪਾਂ ਫਲੈਕਸ ਬਣਾਉਣੀ ਹੈ, ਕੋਈ ਮਸ਼ਹੂਰੀ ਕਰਨੀ ਹੈ, ਉਹ ਵੀ ਤਿਆਰ ਕਰਦੇ ਠੀਕ ਹੈ ਜੀ।
ਬਿਲਕੁਲ ਜੀ। ਸਭ ਕੁਝ ਤਿਆਰ ਕਰਨੇ ਆ ਜੀ।
ਅੱਛਾ, ਇੱਕ ਨਾ ਮੈਨੂੰ ਇਹ 'ਚ ਤੁਸੀਂ ਦੱਸਿਆ ਸੀ ਜਿਵੇਂ ਕਿ ਅਲੱਗ-ਅਲੱਗ ਤਰ੍ਹਾਂ ਦੇ ਪੇਪਰ ਆਉਂਦੇ ਆ, ਮਹਿੰਗਾ, ਸਸਤਾ, ਹਨਾ, ਮੈਟ 'ਚ, ਗਲੋਸੀ 'ਚ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਤੇ ਮੈਂ ਕਹਿੰਦਾ ਮੈਨੂੰ ਥੋੜਾ ਤੁਸੀਂ ਪ੍ਰੈਕਟੀਕਲੀ ਦਿਖਾਓ ਵੀ ਤੁਹਾਡੇ ਕੋਲ ਜਿਹੜੇ ਪੇਪਰ ਹੈਗੇ।
ਬਿਲਕੁਲ, ਮੈਂ ਤੁਹਾਨੂੰ ਪੇਪਰ ਦਿਖਾ ਦੇਣਾ, ਆ ਜਾਓ ਸਰ।
ਲਓ ਜੀ। ਲਓ ਜੀ, ਤੁਸੀਂ ਚੈੱਕ ਕਰ ਲਓ, ਇਸ ਰੂਮ 'ਚ ਤਿਆਰ ਕਰਦੇ ਨੇ ਤੇ ਤੁਸੀਂ ਜਿੰਨਾ ਮਰਜ਼ੀ ਇੱਥੋਂ ਤਿਆਰ ਕਰਾ ਸਕਦੇ ਹੋ। 1, 2, 4, ਜਿੰਨੇ ਮਰਜ਼ੀ ਰੂਮਸ ਦੇ, ਲੌਬੀ ਦੇ, ਡਰਾਇੰਗ ਰੂਮ ਦੇ, ਆਪਣੇ ਆਫਿਸ ਵਾਸਤੇ, ਆਪਣੀ ਦੁਕਾਨ ਵਾਸਤੇ, ਕਿਤੇ ਕਿਤੇ ਕਿਸੇ ਚੀਜ਼ ਵਾਸਤੇ ਵੀ ਤਿਆਰ ਕਰਾ ਸਕਦੇ ਹੋ। ਸੋ ਹੁਣ ਆਪਾਂ ਦੇਖਦੇ ਹਾਂ ਅਲੱਗ-ਅਲੱਗ ਵੇਰੀਐਂਟ ਜਿਹੜੇ ਪੇਪਰਾਂ ਦੇ ਇਹਨਾਂ ਕੋਲ ਨੇ। ਵੀਰ ਜੀ ਕਹਿੰਦੇ ਕਿ ਜਿਹੜਾ ਇੱਕ ਚੀਜ਼ ਆਪਾਂ ਵਾਲਪੇਪਰ ਲਾਉਂਦੇ ਆ ਧਿਆਨ 'ਚ ਰੱਖਣੀ ਜਿਹੜੀ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ, ਉਹ ਹੈਗਾ ਜੀ ਪੇਪਰ ਦੀ ਕੁਆਲਿਟੀ।
ਬਿਲਕੁਲ।
ਹਨਾ ਜੀ। ਅੱਛਾ ਵੀਰ ਜੀ, ਦੱਸੋ ਆਪਾਂ ਨੂੰ, ਆਹ ਭਾਜੀ ਦਾ ਨੰਬਰ ਹੈ, ਤੁਸੀਂ ਨੋਟ ਕਰ ਸਕਦੇ ਹੋ, ਵੈਸੇ ਮੈਂ ਡਿਸਕ੍ਰਿਪਸ਼ਨ 'ਚ ਵੀ ਪਾ ਦੇਣਾ ਹੈ। ਤੇ ਭਾਜੀ ਦੱਸੋ ਇਹਦੀ ਕੀ ਕੀ ਕੁਆਲਿਟੀ ਹੈ, ਜਿਹੜਾ ਚਾਰ ਪੰਜ ਤਰ੍ਹਾਂ ਦਾ ਤੁਹਾਡੇ ਕੋਲ ਪੇਪਰ ਪਿਆ, ਇਹਦੇ 'ਚ ਕੀ ਕੀ ਸਿਸਟਮ ਹੈ?
ਭਾਜੀ, ਇਹ ਤਾਂ ਦੇਖੋ ਜੀ ਨਾਰਮਲ ਪੇਪਰ ਹੈ।
ਅੱਛਾ ਜੀ।
ਅਗਰ ਲੋਕਾਂ ਨੇ ਕੁਆਟਰ ਵਗੈਰਾ ਜਾਂ ਵੀ ਥੋੜੇ ਸਮੇਂ ਵਾਸਤੇ ਲਵਾਉਣਾ ਹੈ।
ਅੱਛਾ ਜੀ, ਇਹ ਵਾਲਾ ਪਹਿਲੇ ਨੰਬਰ ਤੇ।
ਇਹ ਨਾਰਮਲ ਪੇਪਰ ਹੈ, ਆਪਾਂ ਸਾਫ਼ ਸਪਸ਼ਟ ਗੱਲ ਕਰਕੇ ਚੱਲਦੇ ਹੁੰਦੇ ਆ।
ਨਹੀਂ, ਠੀਕ ਹੈ ਭਾਜੀ, ਕੰਮ 'ਚ ਓਹਲਾ ਨਾ ਹੋਵੇ ਕੋਈ।
ਬਿਲਕੁਲ ਸਰ। ਉਸ ਤੋਂ ਬਾਅਦ ਇਹ ਆ ਜਾਂਦਾ ਹਾਫ ਸਟਾਰ ਜੀ।
ਅੱਛਾ ਜੀ।
ਇਸ ਪੇਪਰ ਦੀ ਅਸੀਂ 5 ਸਾਲ ਦੀ ਗਾਰੰਟੀ ਦਿੰਦੇ ਆ।
ਓਕੇ ਜੀ।
ਕਿਸੇ ਤਰ੍ਹਾਂ ਦਾ ਵੀ ਡੱਲ ਹੋ ਜੇ, ਕੋਈ ਦਿੱਕਤ ਆ ਜੇ, 5 ਸਾਲ ਦੇ ਵਿੱਚ ਜੇ 19 21 ਹੋ ਵੀ ਗਿਆ, ਪੇਪਰ ਉਤਾਰ ਕੇ ਬਾਹਰ ਗੇਰ ਦੋ।
ਜੀ ਜੀ ਠੀਕ ਹੈ ਜੀ।
ਦੁਬਾਰੇ ਅਸੀਂ ਫ੍ਰੀ ਲਾ ਦਾਂਗੇ।
ਓਕੇ ਜੀ, ਲਓ ਜੀ।
ਉਸ ਤੋਂ ਬਾਅਦ ਸਰ ਇਹ ਆ ਜਾਂਦਾ ਬਲੈਕ ਆਊਟ।
ਓਕੇ ਜੀ।
ਚਮਕ ਦੇ ਵਿੱਚ ਹੈ।
ਅੱਛਾ ਜੀ, ਗਲੋਸੀ।
ਬਲੈਕ ਆਊਟ ਹੈ, ਇਹਦੀ 8 ਸਾਲ ਦੀ ਗਾਰੰਟੀ ਇਸ ਪੇਪਰ ਦੀ।
ਉਹਦੀ 5 ਦੀ ਸੀ, ਇਹਦੀ 8 ਸਾਲ ਦੀ।
ਇਹਦੀ 8 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ ਇਹ ਵਾਲਾ ਆ ਜਾਂਦਾ ਮੈਟ।
ਅੱਛਾ ਜੀ, ਇਹ ਮੈਟਿੰਗ ਚ ਆ ਗਿਆ।
ਮੈਟ ਚ ਹੈ ਜੀ। ਇਸ ਪੇਪਰ ਦੀ ਵੀ 8 ਸਾਲ ਦੀ ਗਾਰੰਟੀ ਹੈ।
ਅੱਛਾ ਜੀ।
ਇਹ ਗਲੌਸ ਨਹੀਂ, ਇਹ ਮੈਟ ਹੈ, ਇਹ 'ਚ ਚਮਕ ਨਹੀਂ ਆਏਗੀ।
ਅੱਛਾ ਜੀ।
ਇਸ ਤਰ੍ਹਾਂ ਲੱਗੇਗਾ ਵੀ ਇਸ ਤਰ੍ਹਾਂ ਰੀਅਲ ਪੇਪਰ ਲੱਗਿਆ ਹੋਇਆ ਹੈ।
ਓਕੇ ਜੀ।
8 ਸਾਲ ਦੀ ਗਾਰੰਟੀ ਇਹਦੀ ਵੀ ਸਰ।
ਠੀਕ ਹੈ ਜੀ।
ਹੁਣ ਇਹਨੂੰ ਫੜ ਕੇ ਦੇਖੋ, ਇਹ ਸਾਰਾ ਹੈਵੀ ਮੈਟ ਹੈ।
ਲਓ ਜੀ, ਆਹ ਸਭ ਤੋਂ ਹੈਵੀ ਹੈ ਤੇ ਲੱਗ ਵੀ ਤਰਪਾਲ ਵਰਗਾ ਰਿਹਾ ਜੀ, ਜਿਵੇਂ ਤਰਪਾਲ ਹੁੰਦੀ ਹੈ।
ਇਹ ਤਾਂ ਤਰਪਾਲ ਤੋਂ ਵੀ ਮੋਟਾ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
10 ਸਾਲ ਦੀ ਇਹਦੀ ਗਾਰੰਟੀ ਹੈ ਜੀ।
ਓਕੇ ਜੀ।
ਤੇ ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਨਹੀਂ ਆਈ। ਅਗਰ ਕੰਪਲੇਂਟ ਆਏਗੀ 10 ਸਾਲ ਦੇ ਵਿੱਚ, ਉਹਦੀ ਸਾਡੀ ਜ਼ਿੰਮੇਵਾਰੀ ਹੋਏਗੀ।
ਹਾਂਜੀ ਹਾਂਜੀ ਰਿਪਲੇਸ ਕਰਕੇ ਦੋਗੇ?
ਅਗਰ ਕੋਈ ਹਾਂ, ਕਸਟਮਰ ਚਾਹੇ ਤਾਂ ਅਸੀਂ ਉਹਨੂੰ GST ਵਾਲਾ ਬਿੱਲ ਵੀ ਦੇ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ, ਕੰਮ ਸਾਫ ਸੁਥਰਾ ਹੈ ਜੀ।
ਇੱਕ ਨੰਬਰ, ਕੋਈ ਵੀ ਆਪਾਂ ਓਹਲੇ ਵਾਲਾ ਕੰਮ ਨਹੀਂ ਰੱਖਦੇ, ਸਾਫ਼ ਸਪਸ਼ਟ ਗੱਲ ਕਰਨੇ ਆ।
ਠੀਕ ਹੈ ਜੀ।
ਸਾਫ਼ ਸੁਥਰੇ ਕੰਮ।
ਨਹੀਂ ਨਹੀਂ, ਵਧੀਆ ਚਾਹੀਦਾ ਵੀ ਸਾਫ ਸੁਥਰਾ ਜੀ। ਤੁਹਾਡੇ ਵਾਲਪੇਪਰ ਵੀ ਸਾਫ ਸੁਥਰੇ ਨੇ।
ਨਹੀਂ ਨਹੀਂ, ਗਲਤ ਕੰਮ ਨਹੀਂ ਹੈ।
ਤੇ ਸੇਮ ਵਾਲਪੇਪਰ ਵਾਂਗੂ ਤੁਹਾਡਾ ਕੰਮ ਵੀ ਸਾਫ ਸੁਥਰਾ। ਸੋ ਦੇਖੋ ਜੀ, ਇਹ ਆ। ਤੇ ਇੱਕ ਭਾਜੀ ਮੈਨੂੰ ਤੁਸੀਂ ਆਪਣੀ, ਮੈਂ ਇਹਨਾਂ ਨੂੰ ਕਿਹਾ ਸੀ ਇੱਕ ਮੈਨੂੰ ਬੁੱਕਲੈਟ ਵਗੈਰਾ ਜਾਂ ਕੋਈ ਹੈਗਾ ਤੁਹਾਡੇ ਕੋਲ ਕੈਟਲੌਗ ਦਿਖਾ ਦਿਓ, ਜਿਸ 'ਚ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਵੇਂ ਜੇ ਆਪਣੇ ਕੋਲ ਡਿਜ਼ਾਈਨ ਨੇ।
ਮੈਂ ਦਿਖਾ ਦਿੰਦਾ
ਬਾਕੀ ਡਿਜ਼ਾਈਨ ਵੀਰੋ ਇਸ ਤਰ੍ਹਾਂ ਹੈ ਵੀ ਹਰ ਤਰ੍ਹਾਂ ਦਾ ਇਹਨਾਂ ਕੋਲ ਹੈਗਾ ਹੈ। ਮੇਰੇ ਕੋਲ ਤੇ PDF ਇਹਨਾਂ ਦੀਆਂ ਆ ਚੁੱਕੀਆਂ ਨੇ, ਹੁਣ ਆਪਾਂ ਵੀਡੀਓ ਦੇ ਵਿੱਚ ਇੰਨੀਆਂ ਦਿਖਾ ਨਹੀਂ ਸਕਦੇ, ਪਰ ਫਿਰ ਵੀ ਮੋਟਾ-ਮੋਟਾ ਇੱਕ ਵਾਰੀ ਚਾਨਣ ਮਾਰ ਦਿੰਦੇ ਆਪਾਂ ਵੀ ਕਿੱਦਾਂ ਦੇ ਡਿਜ਼ਾਈਨ ਇਹ ਤੁਹਾਨੂੰ ਦੇ ਸਕਦੇ ਨੇ, ਕਿੱਦਾਂ ਦੇ, ਹਨਾ, ਇੰਟਰੋਡਿਊਸ ਕਰਾ ਦਿਓ ਇੱਕ ਵਾਰੀ।
ਬਿਲਕੁਲ।
ਹਾਂਜੀ, ਲਿਆਓ ਜੀ।
ਸਰ, ਮੈਂ ਡਿਜ਼ਾਈਨ ਵੀ ਦਿਖਾ ਦਿੰਦਾ।
ਦਿਖਾਓ ਜੀ, ਦਿਖਾਓ। ਲਓ ਜੀ, ਇਹ ਡਿਜ਼ਾਈਨ ਦੇਖ ਲਓ ਤੁਸੀਂ, ਆਹ ਡਿਜ਼ਾਈਨ ਮਿਲ ਜਾਣਗੇ ਜੀ ਤੇ ਹਰ ਇੱਕ ਤਰ੍ਹਾਂ ਦੇ ਵਿੱਚ।
ਹਰ ਮੇਰੇ ਕੋਲ ਘੱਟ ਤੋਂ ਘੱਟ 2 ਤੋਂ 3 ਲੱਖ ਤੱਕ ਮੇਰੇ ਕੋਲ ਡਿਜ਼ਾਈਨ ਪਏ ਹੋਏ ਨੇ।
ਲਓ ਜੀ, 2 ਤੋਂ 3 ਲੱਖ, 2 ਤੋਂ 3 ਲੱਖ ਡਿਜ਼ਾਈਨ ਹੈ ਜੀ ਇਹਨਾਂ ਕੋਲ ਵਾਲਪੇਪਰ ਦਾ। ਕਿਆ ਬਾਤ ਹੈ।
ਪਏ ਹੋਏ ਨੇ ਸਾਡੇ ਕੋਲ।
ਹਾਂਜੀ।
ਜਿਹੜਾ ਵੀ ਡਿਜ਼ਾਈਨ ਕਹਿਣਗੇ ਕਸਟਮਰ, ਉਹੀ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਏਗਾ।
ਲਓ ਜੀ, ਹਾਂਜੀ, ਚਲੋ ਜੀ, ਹਾਂ, ਲਓ ਜੀ, ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ, ਡਰਾਇੰਗ ਰੂਮ ਦਾ, ਲੌਬੀ ਦਾ, ਹਰ ਇੱਕ ਤਰ੍ਹਾਂ ਦੇ।
ਬੈਠੋ ਸਰ।
ਲਓ ਜੀ, ਆਹ ਡਿਜ਼ਾਈਨ ਆ ਗਿਆ ਜੀ। ਭਰਪੂਰ ਹੈ ਜੀ, 200-300 ਡਿਜ਼ਾਈਨ ਤੇ ਮੈਨੂੰ ਲੱਗਦਾ ਇਹਦੇ ਵਿੱਚ ਹੋਏਗਾ, ਜ਼ਿਆਦਾ ਹੀ ਹੋਏਗਾ ਮਨ ਕਰੇ।
ਬਿਲਕੁਲ, ਇਸ 'ਚ ਵੀ 500 ਡਿਜ਼ਾਈਨ ਇਸ ਬੁੱਕ 'ਚ ਜੀ।
ਅੱਛਾ ਅੱਛਾ ਜੀ।
ਹਾਂਜੀ ਸਰ।
ਹੁਣ ਜਿਵੇਂ ਵੁਡਨ ਵਗੈਰਾ ਚ ਆਉਂਦੇ ਨੇ, ਇੱਕ ਵਾਰੀ ਉਹ ਵੀ ਦਿਖਾਓ, ਜਿਵੇਂ ਵੁਡਨ ਦਾ ਕੰਮ ਹੋਇਆ ਲੱਗਦਾ।
ਹਾਂ, ਮੈਂ ਵੁਡਨ 'ਚ ਵੀ ਦਿਖਾ ਦੇਣਾ ਤੁਹਾਨੂੰ।
ਹਾਂਜੀ ਹਾਂਜੀ, ਲਓ ਜੀ, ਆ ਆ ਗਏ ਜੀ। ਕੀ ਬਾਤ ਹੈ ਜੀ, ਡਿਜ਼ਾਈਨ ਤਾਂ ਸਾਰੇ ਘੈਂਟ ਨੇ। ਹੋ ਸਕਦਾ ਮੋਬਾਈਲ ਦੇ ਵਿੱਚ ਤੁਹਾਨੂੰ ਓਨੇ ਸਾਫ਼ ਤੇ ਓਨੇ ਵਧੀਆ ਨਾ ਲੱਗਦੇ ਹੋਣ ਜਿੰਨੇ ਜਿਹੜੇ ਆ ਨਾਰਮਲ ਲਾਈਵ ਦੇਖਣ 'ਚ ਲੱਗ ਰਹੇ ਨੇ ਜੀ। ਆਹ ਦੇਖੋ ਤੁਸੀਂ, ਇਹ ਸਾਰਾ ਡਿਜ਼ਾਈਨ ਐਵੇਂ ਬਣ ਜੂ, ਬਸ ਸੋਫਾ ਤੁਹਾਨੂੰ ਆਪ ਖਰੀਦਣਾ ਪੈਣਾ ਜੀ। ਲਓ ਜੀ, ਆ ਚੈੱਕ ਕਰੋ, ਮਤਲਬ ਕਿ ਡਿਜ਼ਾਈਨਾਂ ਦਾ ਕੋਈ ਅੰਤ ਨਹੀਂਗਾ।
ਡਿਜ਼ਾਈਨਾਂ ਦੀ ਤਾਂ ਕਮੀ ਹੀ ਨਹੀਂ ਸਰ।
ਕਮੀ ਨਹੀਂ ਜੀ। ਆ ਦੇਖੋ, ਵਾਕਈ ਸਿੰਪਲ ਤੋਂ ਸਿੰਪਲ ਤੇ ਵਧੀਆ ਤੋਂ ਵਧੀਆ ਡਿਜ਼ਾਈਨ ਬਾਈ ਜੀ
ਡਿਜ਼ਾਈਨ ਤਾਂ ਜਿਹੜੀ ਚੀਜ਼ ਤੁਸੀਂ ਕਹਿ ਦੋਗੇ, ਅਸੀਂ ਉਹੀ ਤਿਆਰ ਕਰ ਦਾਂਗੇ, ਡਿਜ਼ਾਈਨ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ, ਓਕੇ ਜੀ। ਇਹ ਬੜੀ ਵੱਡੀ ਫੈਸਿਲਿਟੀ ਹੈ ਜੀ ਇੱਕ। ਲਓ ਜੀ, ਅਲੱਗ-ਅਲੱਗ ਤਰ੍ਹਾਂ ਦੇ, ਲਓ ਜੀ, ਹਰ ਇੱਕ ਤਰ੍ਹਾਂ ਦਾ ਤੁਸੀਂ ਕੁਝ ਨੋਟ ਡਾਊਨ। ਅੱਛਾ ਭਾਜੀ, ਇੱਕ ਆਪਣਾ ਜੇ ਕਿਸੇ ਨੇ ਫੋਟੋ ਵਗੈਰਾ ਬਣਾਉਣੀ, ਉਹ ਵੀ?
ਜੋ ਮਰਜ਼ੀ ਬਣਵਾਓ ਜੀ, ਉਹਦਾ ਕੋਈ ਖਰਚਾ ਨਹੀਂ ਹੈ।
ਠੀਕ ਹੈ ਜੀ, ਵਿੱਚ ਇਨਬਿਲਟ ਕਰ ਦੋ।
ਵਿੱਚ ਇਨਬਿਲਟ ਕਰ ਦਿਓ।
ਲਓ ਜੀ, ਫੋਟੋ ਵਗੈਰਾ ਬਣਾਉਣੀ ਕਿਸੇ ਨੇ, ਉਹ ਵੀ ਬਣ ਜੂਗੀ। ਆਹ ਤਾਂ ਨੇ ਜੀ ਡਿਜ਼ਾਈਨ। ਲਓ ਜੀ, ਮੂਨ ਬਣ ਗਿਆ ਜੀ ਆ।
ਜਿਸ ਤਰ੍ਹਾਂ ਬੱਚਿਆਂ ਦੇ ਰੂਮ ਹਾਂ, ਬਿਲਕੁਲ ਜੀ।
ਹੈਂ, ਅਰਥ ਬਣ ਗਿਆ, ਮੂਨ, ਸਾਰੇ ਆ ਪਲੈਨਟਸ ਆ ਗਏ ਸਾਰੇ।
ਵੀ ਇਹ ਸਪਾਈਡਰਮੈਨ ਵਰਗਾ ਬੱਚੇ ਆਹ ਦੇਖੋ।
ਹਾਂ, ਇਹ ਬੱਚਿਆਂ ਵਾਸਤੇ ਆ ਗਏ ਜੀ ਪ੍ਰਿੰਟ। ਆ ਦੂਜੇ ਤੀਜੇ ਆ ਗਏ ਜਿਹੜੇ ਬੱਚਿਆਂ ਦੇ।
ਹਾਂਜੀ।
ਡਿਜ਼ਨੀ ਆ ਗਿਆ ਜੀ।
ਅੱਜ ਕੱਲ ਬੱਚੇ ਵੀ ਨਾ ਫਿਰ।
ਹਾਂਜੀ ਹਾਂਜੀ, ਲਓ ਜੀ, ਆ ਬੱਚਿਆਂ ਦਾ ਰੂਮ ਤਿਆਰ ਕਰਨ ਵਾਸਤੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ ਜੀ।
ਆਹ ਦੇਖੋ, ਵੁਡਨ ਆ ਗਿਆ ਜੀ।
ਆਹ ਦੇਖੋ ਵੁਡਨ ਦੇ ਵਿੱਚ ਜੀ ਇਹ ਸਾਰੇ ਡਿਜ਼ਾਈਨ ਨੇ ਤੇ PDF ਬਾਈ ਜੀ ਹੋਰੀਂ ਕਹਿੰਦੇ ਤੁਹਾਡੇ ਕੋਲ ਪਹੁੰਚਾ ਦਾਂਗੇ ਜੀ, ਜੇ ਤੁਹਾਨੂੰ ਲੋੜ ਆ। ਨੰਬਰ ਤੇ ਤੁਸੀਂ ਕੰਟੈਕਟ ਕਰੋ ਇਹਨਾਂ ਨਾਲ।
ਨੰਬਰ ਤੇ ਕਾਲ ਕਰੋ। ਆਹ ਦੇਖੋ।
ਤੇ ਆ ਲਓ ਜੀ। ਸੀਗਾ ਉਦੋਂ ਹੋਰ ਕੋਈ ਡਿਜ਼ਾਈਨ ਬਣ ਰਿਹਾ ਸੀਗਾ, ਹੁਣ ਆਹ ਡਿਜ਼ਾਈਨ ਬਾਈਆਂ ਨੇ ਲਾਤਾ ਜੀ ਤੇ ਮਸ਼ੀਨ ਚੱਲ ਰਹੀ ਹੈ, ਦੇਖੋ, ਕਰੋ ਚੈੱਕ ਜੀ, ਮਿੰਟੋ ਮਿੰਟ ਬਣਾਈ ਜਾਂਦੀ ਹੈ। ਕਿੰਨੇ ਚਿਰ ਚ ਕਿਹਾ ਸੀ ਬਾਈ ਨੇ? 20-25 ਮਿੰਟ ਚ? 20-25 ਮਿੰਟ ਦੇ ਵਿੱਚ ਜਿਹੜਾ ਇੱਕ ਰੂਮ ਦਾ ਜਿਹੜਾ ਕੱਢ ਦਿੰਦੇ ਤੇ ਇੱਥੋਂ ਕਮਾਂਡ ਦੇਈ ਜਾਂਦੇ ਨੇ ਜੀ। ਆਹ ਦੇਖੋ, ਇੱਥੋਂ ਕਮਾਂਡ ਦੇ ਦਿੰਦੇ ਨੇ। ਆਹ ਦੇਖੋ, ਡਿਜ਼ਾਈਨ ਲੱਗਾ ਜੀ, ਇਹ ਡਿਜ਼ਾਈਨ ਨਿਕਲੀ ਜਾਂਦਾ ਸਾਈਜ਼ ਅਕੋਰਡਿੰਗਲੀ ਹਨਾ, ਜੋ ਵੀ ਤੁਸੀਂ ਬਣਾਉਣਾ ਬਣਾਈ ਜਾਂਦੇ ਨੇ। ਲਓ ਜੀ, ਕਿੰਨਾ ਸੁੱਖ ਹੈ ਜੀ ਇਹ ਮਸ਼ੀਨ ਦਾ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ ਤੇ ਭਾਈ ਸਾਹਿਬ ਗੁਰਵੰਤ ਸਿੰਘ ਹੋਰਾਂ ਨਾਲ ਆਪਾਂ ਤੁਹਾਡੀ ਨਾਲੇ ਗੱਲਬਾਤ ਕਰਾਈ ਹੈ, ਵਾਲਪੇਪਰਾਂ ਬਾਰੇ ਦੱਸਿਆ ਜੀ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਵੱਧ ਤੋਂ ਵੱਧ ਆਫ ਲੈ ਕੇ ਆਪਦੇ ਜਿਹੜੇ ਆ ਵਾਲਪੇਪਰ ਲਵਾਓ। ਵਧੀਆ ਪ੍ਰਿੰਟ ਇਹਨਾਂ ਕੋਲ, ਮੈਂ ਪਰਸਨਲੀ ਵੀ ਇਹਨਾਂ ਤੋਂ ਲਵਾਏ ਨੇ ਤੇ ਹੋਰ ਵੀ ਲਵਾਉਣੇ ਨੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ ਦੋਸਤੋ ਜੀ।